ਤੋ ਸਤਿਕਾਰਯੋਗ ਖਾਲਸਾ ਦੀ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ ਇਹ ਆ ਵੀ ਇਹ ਪੰਡਾਲ ਤੁਸੀਂ ਹਰ ਸਾਲ ਲਾਉਂਦੇ, ਆਹ ਸਟੇਜ ਤੇ ਉੱਚ ਕੋਟੀ ਦੇ ਵਿਦਵਾਨ ਜਿਨ੍ਹਾਂ ਦੇ ਮੈਂ ਪੈਰਾਂ ਦੀ ਧੂੜ ਵਰਗਾ ਵੀ ਨਹੀਂ, ਪਰ ਇੱਕ ਬੇਨਤੀ ਮੈਂ ਤੁਹਾਨੂੰ ਕਰਦਾ, ਹਰ ਸਾਲ ਸਮਾਗਮ ਅਸੀਂ ਕਰਾਉਨੇ, ਕਿ ਅਸੀਂ ਕੋਈ ਸਿੱਖਿਆ ਲਈ ਉਹਦੇ ਵਿੱਚ? ਅੱਜ ਇੱਕ ਹੋਰ ਦਿਨ ਹੈਗਾ, ਭੈਣਾਂ ਨੂੰ ਜ਼ਿਆਦਾ ਪਤਾ, ਕਰਵਾ ਚੌਥ ਹੋਣੀ ਅੱਜ। ਤੇ ਪੰਕਤੀ ਪਤਾ ਕੀ ਕਰਨ, ਸਾਨੂੰ kirtan ਨਹੀਂ ਕਰਨ ਦਿੰਦੇ ਬਾਬੇ ਗੁਰਦੁਆਰੇ, ਸਾਨੂੰ ਪੰਜਾਂ ਪਿਆਰਿਆਂ 'ਚ ਨਹੀਂ ਲੱਗਣ ਦਿੰਦੇ ਬਾਬੇ। ਇੱਕ ਆਪਾਂ ਪੰਕਤੀ ਮਹਾਰਾਜ ਦੀ ਪੜ੍ਹਦੇ ਆ, ਭੰਡ ਮੂਆ ਭੰਡ ਭੱਲ ਗਿਆ ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ। ਉਹ ਹਰ ਬੀਬੀ ਵਾਸਤੇ ਨਹੀਂ ਜੇ ਭੈਣੋ, ਗੁੱਸਾ ਨਾ ਕਰਿਓ। ਉਹ ਪਤਾ ਕਿਹੜੀ ਬੀਬੀ ਵਾਸਤੇ ਆ? ਜਿਹੜੀ ਬੀਬੀ ਨੇ ਕਿਤੇ ਭਾਈ ਅਮਰੀਕ ਸਿੰਘ ਨੂੰ ਜਨਮ ਦਿੱਤਾ ਸੀਗਾ। ਵਰਪਾਲੀ ਇੱਕ ਬਾਪੂ ਉਹਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ, ਜੋਧਪੁਰੀ ਕਹਿੰਦੇ ਆ। ਬੀਬੀ ਜੀ ਅਸੀਂ ਕੱਲ ਪਰਸੋਂ ਬੈਠੇ ਉਹਨਾਂ ਕੋ, ਮੈਂ ਘੱਲੂਘਾਰਾ ਕਹਿ ਰਿਹਾ ਤੇ ਉਹਨਾਂ ਇੱਕ ਗੱਲ ਬੜੀ ਵਧੀਆ ਦੱਸੀ। ਉਹ ਕਹਿੰਦਾ ਲਾਲੂ ਘੁੰਮਣਾ ਯੂਸਫ ਦੀਆਂ ਗੱਲਾਂ ਲੋਕ ਕਰਦੇ ਨੇ, ਯੂਸਫ ਵੇਖਿਆ ਨਹੀਂ ਕਿਸੇ। ਉਹ ਕਹਿੰਦਾ ਮੈਂ ਵੇਖਿਆ ਯੂਸਫ। ਮੈਂ ਕਿਹਾ ਵੀ ਕਿੱਥੇ? ਕਹਿੰਦੇ ਜਦੋਂ ਚੁਰਾਸੀ ਦਾ ਅਟੈਕ ਹੋ ਰਿਹਾ ਸੀ ਨਾ, ਤੇ ਸੰਤਾਂ ਦਾ ਸੱਜਾ ਬਾਜੂ ਭਾਈ ਅਮਰੀਕ ਸਿੰਘ ਇੰਨਾ ਸੋਹਣਾ ਸੀਗਾ, ਗੋਰਾ ਨਸ਼ੋਕ ਕੱਕੇ ਪੂਰੇ ਕੇਸ। ਕਹਿੰਦੇ ਦੁਨੀਆ ਦੇ ਲੋਕ ਜਦੋਂ ਕੋਈ ਲਾਗੋਂ ਦੀ ਲੰਘਦਾ ਸੀ ਯਾਤਰੂ ਵੇਂਦਾ ਹੀ ਰਹਿ ਜਾਂਦਾ ਸੀਗਾ, ਵੇਂਦਾ ਹੀ। ਦੁਨੀਆ ਭਰ ਦਾ ਹੁਸਨ, ਲੇਕਿਨ ਪਰਿਵਾਰ ਬੈਠਾ। ਜਿੱਦਣ ਪਤਾ ਸੀਗਾ ਉਹ ਸਾਹਮਣੇ ਬੁੰਗਾ ਬਾਬੇ ਦੀਪ ਸਿੰਘ ਦਾ, ਜਿੰਨੇ ਕਿਹਾ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਹੋ ਸਿਰ ਧਰ ਤਲੀ ਗਲੀ ਮੇਰੀ ਆਓ, ਤੇ ਪਰਿਵਾਰ ਨੂੰ ਖੁਸ਼ਾ ਦੇ ਕੇ ਘਰ ਤੋਰ ਦਿੱਤਾ ਵੀ ਹੁਣ ਤਲੀ ਤੇ ਸਿਰ ਰੱਖਣ ਦਾ ਮੌਕਾ ਆ ਗਿਆ। ਉਹਨਾਂ ਨੂੰ ਜ਼ਿੰਦਗੀ ਨਹੀਂ ਪਿਆਰੀ, ਜ਼ਿੰਦਗੀ ਪਿਆਰੀ ਸੀ, ਲੇਕਿਨ ਜਿਹੜੇ ਜ਼ਿੰਦਗੀ ਪਿਆਰੀ ਕਰਕੇ ਬਾਹਰ ਨਿਕਲ ਗਏ, ਲੋਕ ਅੱਜ ਵੀ ਉਹਨਾਂ ਨੂੰ ਗਦਾਰ ਕਹਿੰਦੇ ਨੇ। ਜਿਹੜੇ ਚੁਰਾਸੀ ਦਾ ਘੱਲੂਘਾਰੇ ਵਿੱਚ ਜਿਨ੍ਹਾਂ ਨੇ ਛਾਤੀਆਂ 'ਚ ਖਾਧੀਆਂ ਤੇ ਛਾਤੀਆਂ 'ਚ ਮਾਰੀਆਂ, ਲੋਕ ਉਹਨਾਂ ਨੂੰ ਅੱਜ ਸਰਦਾਰ ਕਹਿੰਦੇ ਨੇ, ਸਰਦਾਰ। ਤੋ ਭੈਣੋ, ਭਾਈ ਅਮਰੀਕ ਸਿੰਘ ਦੀ ਮਾਤਾ ਦੀ ਕੁੱਖ ਨੂੰ ਸਜਦਾ। ਵਿਦਵਾਨ ਕਹਿੰਦਾ ਜਿਹਦਾ ਪੁੱਤ ਦਾਨੀ ਹੋਵੇ ਉਹਦੀ ਕੁੱਖ ਸਫਲੀ, ਜਿਹਦਾ ਪੁੱਤ ਸ਼ਹੀਦ ਹੋਵੇ ਉਹਦੀ ਕੁੱਖ ਤੇ ਉਹਦਾ ਦੁੱਧ ਦੋਨੋਂ ਸਫਲੇ ਹੁੰਦੇ ਨੇ, ਦੋਨੋਂ। ਪਰ ਉਹ ਮਾਂ, ਗੁੱਸਾ ਨਾ ਕਰਿਓ, ਉਹ ਮਾਂ ਵਰਤ ਨਹੀਂ ਰੱਖਦੀ। ਉਹ ਮਾਂ ਵਰਤ ਦੇ ਨਾਂ ਤੇ ਡਰਾਮੇ ਨਹੀਂ ਸੀ ਕਰਦੀ। ਮਹਾਰਾਜ ਦੀ ਬਾਣੀ ਕਹਿੰਦੀ ਛੋਡੈ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਭੈਣਾਂ ਨੂੰ ਮੂੰਹ ਜ਼ੁਬਾਨੀ ਕੰਠ ਆ। ਜਿਨ੍ਹਾਂ ਭੈਣਾਂ ਨੇ ਤੁਹਾਡੇ ਵਿੱਚੋਂ ਵਰਤ ਨਹੀਂ ਰੱਖਿਆ, ਭਾਈ ਦੋਵੇਂ ਹੱਥ ਜੋੜ ਕੇ ਤੁਹਾਨੂੰ ਨਮਸਕਾਰਾਂ। ਤੇ ਜੇ ਕਿਸੇ ਭੈਣ ਨੇ ਰੱਖਿਆ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਵਰਤ ਰੱਖੋ ਝੂਠ ਬੋਲਣ ਦਾ, ਵਰਤ ਰੱਖੋ ਈਰਖਾ ਦਾ, ਵਰਤ ਰੱਖੋ ਦਵੈਸ਼ ਭਾਵਨਾ ਦਾ, ਵਰਤ ਰੱਖੋ ਮਾੜੇ ਕਰਮਾਂ ਤੋਂ ਸੰਕੋਚ ਕਰਨ ਦਾ। ਅੰਨ ਛੱਡਿਆ ਪਖੰਡ ਆ, ਮੇਰੇ ਸਤਿਗੁਰੂ ਮਹਾਰਾਜ ਦੀ ਬਾਣੀ ਕਹਿੰਦੇ। ਨਾਲੇ ਅੰਨ ਕਾਹਦਾ ਛੱਡਣਾ? ਸ਼ਾਮਾਂ ਤੱਕ ਦੋ ਢਾਈ ਸੌ ਦੀਆਂ ਫੈਣੀਆਂ ਖਾ ਜਾਣੀਆਂ, ਪੰਜ ਸੱਤ ਸੌ ਦੇ ਸੇਬ ਖਾ ਜਾਣੇ। ਤੇ ਜਦੋਂ ਵਰਤ ਖੋਲਣਾ ਤੇ ਪਹਿਲਾਂ ਤਿੰਨ ਹਜ਼ਾਰ ਦਾ ਸੂਟ ਮੰਗਣਾ, ਅਗਲੇ ਦੀਆਂ ਤੇ ਚਾਂਗਰਾਂ ਕੱਢ ਕੇ ਰੱਖਦੇ। ਉਹ ਕਹਿੰਦਾ ਤੈਨੂੰ ਮਰਿਆ ਹੀ ਚੰਗਾ ਸੀਗਾ ਮੈਂ। ਉਹ ਜਿਹੜੇ ਵਿਚਾਰੇ ਦੀ ਪੰਜ ਸੌ ਰੁਪਈਆ ਦਿਹਾੜੀ ਆ, ਛਾਨਣੀ ਲੈ ਕੇ ਬੀਬੀ ਕੋਠੇ ਤੇ ਕਹਿੰਦੀ ਆ, ਦੇਨਾ ਪੰਦਰਾਂ ਸੌ ਦਾ ਸੂਟ ਕੇ ਤੋੜਾਂ ਵਰਤ।
ਦਿਨ ਉਹਨੂੰ ਇਹ ਹੁੰਦਾ ਵੀ ਤਿੰਨ ਹਜ਼ਾਰ ਦਾ ਸੂਟ ਮੱਥੇ ਮਾਰਾਂਗੇ ਤੇ ਮੌਤ ਹੀ ਨਾ ਹੋ ਜਾਵੇ। ਜੇ ਵਰਤ ਰੱਖਿਆ ਭੈਣੋ, ਘਰ ਵਾਲਿਆਂ ਦੀਆਂ ਉਮਰਾਂ ਵੱਧਦੀਆਂ ਹੁੰਦੀਆਂ ਨਾ, ਤੇ ਮੇਰੇ ਡੈਡੀ ਦੀ ਡੈਥ ਵੀ ਨਾ ਹੁੰਦੀ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇਹਨਾਂ ਕੰਮਾਂ 'ਚ ਨਾ ਪਾਓ। ਹਾਂ, ਜਿਨ੍ਹਾਂ ਦਾ ਹੈ ਰੱਖਣ, ਸਿੱਖ ਬੀਬੀ ਹੋਵੇ, ਸਿੱਖਾਂ ਘਰ ਜਨਮੀ ਹੋਵੇ, ਬਾਪੂ ਸਿੱਖ ਹੋਵੇ, ਘਰ ਵਾਲਾ ਸਿੱਖ ਹੋਵੇ, ਬੱਚੇ ਸਿੱਖ ਹੋਵੇ ਤੇ ਮਾਂ ਜਾ ਕੇ ਵਰਤ ਰੱਖਦੀ ਫਿਰੇ, ਇਹ ਪੰਕਤੀ ਉਹਦੇ ਵਾਸਤੇ ਨਹੀਂ ਹੈ। ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਜਿਹੜੀ ਪੰਕਤੀ ਆਪਾਂ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਹਰ ਬੀਬੀ ਨੂੰ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਹਰ ਬੀਬੀ ਨੂੰ ਨਹੀਂ ਆਖਿਆ। ਉਹ ਜਿਹੜੀ ਬੀਬੀ ਸੌ ਫੁੱਟੇ ਰੋਡ ਤੇ ਖਲੋ ਕੇ, ਰੋਡਵੇਜ ਬੱਸ ਤੇ ਗਾੜੀ ਖਲੋ ਕੇ ਰੀਲਾਂ ਬਣਾਉਣ ਡਈ ਆ, ਘਰ ਵਾਲੇ ਨੂੰ ਮੋਬਾਈਲ ਫੜਾ ਕੇ ਆ ਫੜੀ ਹਾਂ ਮੋਬਾਈਲ, ਇੱਕ ਰੀਲ ਪਾ ਕੇ ਇੰਸਟਾਗ੍ਰਾਮ ਤੇ ਵੇਖੀਏ ਕਿੰਨੇ ਕੁ ਵਿਊ ਹੁੰਦੇ ਆ। ਉਹ ਬੀਬੀ ਨੂੰ ਥੋੜਾ ਆਖਿਆ ਗੁਰੂ ਨਾਨਕ ਸਾਹਿਬ ਨੇ। ਉਹ ਬੀਬੀ ਨੂੰ ਆਖਿਆ ਜਿਹੜੀ ਅੰਮ੍ਰਿਤ ਵੇਲੇ ਗੁਰਦੁਆਰੇ ਆਉਂਦੀ ਹੈ। ਉਹ ਬੀਬੀ ਨੂੰ ਆਖਿਆ ਜਿਹਨੇ ਕੁੱਖ ਤੋਂ ਸ਼ਹੀਦ ਪੁੱਤ ਪੈਦਾ ਕੀਤਾ। ਉਹ ਬੀਬੀ ਨੂੰ ਆਖਿਆ ਜਿਹੜੀ ਬੀਬੀ ਸੇਵਾ ਤੇ ਭਾਵਨਾ ਤੇ ਬਾਣੀ ਪੜ੍ਹਦੀ, ਉਸ ਬੀਬੀ ਨੂੰ ਆਖਿਆ ਉਹਨੂੰ ਮਾੜਾ ਨਾ ਕਹੋ। ਜਿਹੜੀ ਬੀਬੀ ਕੋਠੇ ਦੀ ਛੱਤ ਤੇ ਖਲੋ ਕੇ ਰੀਲਾਂ ਬਣਾਉਣ ਡਈ, ਉਹਦੇ ਵਾਸਤੇ ਪੰਕਤੀ ਨਹੀਂ ਹੈ। ਸਿੱਖਾਂ ਦੀਆਂ ਬੀਬੀਆਂ, ਸਿੱਖਾਂ ਦੀਆਂ ਧੀਆਂ ਭੈਣਾਂ ਤਕੜੀਆਂ ਹੋ, ਤੁਹਾਡੀਆਂ ਕੁੱਖਾਂ ਤੋਂ ਰਾਜਿਆਂ ਮਹਾਰਾਜਿਆਂ ਨੇ ਤੇ ਗੁਰੂਆਂ ਪੀਰ ਪੈਗੰਬਰਾਂ ਨੇ ਜਨਮ ਲਿਆ। ਸੰਤ ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਹੁੰਦੇ ਸੀ ਤੇਤੀ ਕਰੋੜ ਦੇਵੀ ਦੇਵਤਾ ਨਾ ਅੱਜ ਵੀ ਆਕਾਸ਼ ਵਿੱਚ ਲੱਤਾਂ ਲਮਕਾ ਕੇ ਥੱਲੇ ਬੈਠਾ ਧਰਤੀ ਤੇ ਆਉਣ ਨੂੰ। ਉਹ ਕਹਿੰਦੇ ਹੁੰਦੇ ਸੀ ਇਹਨੂੰ ਕੁੱਖ ਹੀ ਨਹੀਂ ਲੱਭਣ ਡਈ ਕੋਈ ਮਾਂ ਦੀ ਕੁੱਖ, ਵੀ ਕਿਹੜੀ ਕੁੱਖ ਵਿੱਚ ਜਾ ਕੇ ਮੈਂ ਵਸੇਬਾ ਕਰਾਂ। ਇਸ ਕਰਕੇ ਭੈਣੋ ਬਾਣੀ ਪੜੋ, ਗੁਰਬਾਣੀ ਆਪ ਵਾਚੋ। ਸ਼ਹੀਦਾਂ ਸਿੰਘਾਂ ਦਾ ਦਿਨ ਮਨਾ ਰਹੇ ਆਪਾਂ, ਕਿਤੇ ਸਾਲ ਬਾਅਦ ਮਨਾਉਨੇ ਆ। ਐਵੇਂ ਸਾਡਾ ਵੀ ਜ਼ੋਰ ਲਾਇਆ ਦੋ ਘੰਟੇ ਨਾ ਐਵੇਂ ਚੱਲਿਆ ਜਾਵੇ। ਸਾਡੇ ਤੋਂ ਪਹਿਲਾਂ ਵੀ ਕਵੀਸ਼ਰੀ ਜਥਾ ਵਿਚਾਰਾ ਖੱਪ ਕੇ ਗਿਆ। ਇੰਨਾ ਤੁਸੀਂ ਰੁਪਈਆ ਖਰਚ ਕਰਨ ਡਏ ਹੋ, ਅੱਜ ਪਰਨ ਕਰਕੇ ਜਾਇਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ। ਸਤਿਗੁਰੂ ਮੈਂ ਤੇਰੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰਦੀ, ਜ਼ਿੰਦਗੀ 'ਚ ਕਦੇ ਕਰਮਕਾਂਡ ਨਹੀਂ ਮੈਂ ਕਰਨਾ। ਜੇ ਆਉਂਦੇ ਸਾਲ ਨੂੰ ਮਹਾਰਾਜ ਤੁਹਾਡੀ ਨਾ ਬਾਂਹ ਫੜੇ ਤੇ ਲਾਲੂ ਘੁੰਮਣ ਪਾਕਿਸਤਾਨ 'ਚ ਥੋੜਾ ਵਾ, ਇੱਥੇ ਤੁਹਾਡੇ ਲਾਗੇ ਹੀ ਆ। ਸੱਦ ਕੇ ਬੇਸ਼ੱਕ ਫਾਹ ਦੇ ਦਿਓ, ਪਰ ਅਸੀਂ ਛੱਡਦੇ ਹੀ ਕੱਖ ਨਹੀਂ। ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕ ਜਾਂਦੇ, ਵੀਰਵਾਰ ਹਰੀਆਂ ਇੱਟਾਂ ਵੀ ਲੱਭੀ ਜਾਂਦੇ ਵੀ ਕਿਤੇ ਚਾਰ ਇੱਟਾਂ ਲੱਭ ਜਾਣ ਸਹੀ ਵੀਰਵਾਰ। ਬੱਚੇ ਖੁਸ਼ਕੀ ਨਾਲ ਮਰ ਚੱਲੇ ਆ, ਮਾਂ ਚਿਰਾਗ ਭਰਨ ਲਈ ਜਾ। ਸਾਰੇ ਟੱਬਰ ਦੀਆਂ ਲੱਤਾਂ ਤੇ ਬਲੈਕ ਬੋਰਡ ਬਣਿਆ, ਭਾਵੇਂ ਊੜਾ ਆੜਾ ਲਿਖ ਲਓ, ਤੇ ਮਾਂ ਚੁੱਕ ਕੇ ਕੌਲੀ ਆਉਣ ਤੁਰ ਪੈਂਦੀ ਆ। ਫਿਰ ਇੱਕ ਡਰ ਬੜਾ, ਜੇ ਤੇਲ ਨਾ ਨਾ ਪਾਇਆ ਸਾਡਾ ਰਹਿਣਾ ਕੱਖ ਨਹੀਂ। ਮੈਂ ਕਈ ਵਾਰੀ ਵੇਹਨਾ ਹੁੰਨਾ ਭੈਣੋ, ਤੁਸੀਂ ਤੁਹਾਡੇ ਵਿੱਚੋਂ ਸ਼ਾਇਦ ਕੋਈ ਨਾ ਹੀ ਹੋਵੇ, ਨਾ ਹੀ ਹੋਵੇ ਤੇ ਬਹੁਤ ਵਧੀਆ, ਜੇ ਕੋਈ ਹੈ। ਉਹ ਬੀਬੀ ਅਜੇ ਤੇਲ ਪਾ ਕੇ ਘਰ ਨਹੀਂ ਆਉਂਦੀ, ਪਿੱਛੋਂ ਕੁੱਤੀ ਦੀਵਾ ਵੀ ਡੋਲ ਜਾਂਦੀ, ਵੱਟੀ ਵੀ ਖਾ ਜਾਂਦੀ ਆ। ਉਹ ਜਿਹੜੀ ਬੀਬੀ ਤੇਲ ਪਾਉਂਦੀ ਵਿਚਾਰੀ ਦੁਨੀਆ ਤੋਂ ਤੁਰ ਜਾਂਦੀ, ਨਾ ਧੀ ਨਾ ਪੁੱਤ, ਤੇ ਕੁੱਤੀ ਦੇ ਛੇ ਛੇ ਕਤੂਰੇ ਛੇ ਮਹੀਨਿਆਂ ਬਾਅਦ ਹੁੰਦੇ ਆ। ਸਾਡੇ ਨਾਲੋਂ ਤੇ ਜਾਨਵਰ ਚੰਗੇ ਨੇ, ਸਾਡੇ ਨਾਲੋਂ ਤਾਂ ਕੁੱਕਰ ਚੰਗੇ ਨੇ, ਉਹਨੂੰ ਪਤਾ ਇੱਥੇ ਕੱਖ ਵੀ ਨਹੀਂ। ਸਾਡੇ ਅੱਧਾ ਕਿਲੋ ਦਾ ਦਿਮਾਗ ਰੱਬ ਨੇ ਸਿਰ 'ਚ ਰੱਖਿਆ, ਸਾਨੂੰ ਨਹੀਂ ਪਤਾ ਵੀ ਕਿੱਥੇ ਕੀ ਆ ਤੇ ਕਿੱਥੇ ਕੀ ਆ।
ਮੇਰੀਆਂ ਥੋੜੀਆਂ ਜੀਆਂ ਸਿੱਧੀਆਂ ਹੁੰਦੀਆਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿੱਤੀ ਆ, ਕਿਉਂਕਿ ਮੈਂ ਬੰਦੇ ਦਾ ਢਾਡੀ ਨਹੀਂ ਆ। ਮੈਂ ਪੜਦਾ ਹਉ ਢਾਡੀ ਹਰ ਪ੍ਰਭ ਖਸਮ ਕੈ ਨਿਤ ਗਾਵੇ ਹਰ ਗੁਣ ਸ਼ੰਤਾ, ਹਉ ਢਾਡੀ ਵੇਕਾਰ ਕਰੇ ਲਾਇਆ। ਮੈਂ ਇਹਦਾ ਢਾਡੀ ਆ ਜਿੰਨੇ ਮੇਰੇ ਮੱਥੇ ਦੇ ਰੇਖ ਲਿਖੇ ਆ ਵੀ ਮੇਰੀ ਰੋਟੀ ਕਿੱਥੇ ਕਿੱਥੇ ਰੱਬ ਨੇ ਖਿਲਾਰੀ ਹੈ, ਮੈਂ ਚੁਗ ਲੈਣਾ ਉੱਥੋਂ ਉੱਥੋਂ ਜਾ ਕੇ। ਤੋ ਇਸ ਕਰਕੇ ਟੇਕ ਰੱਖਣੀ ਤੇ ਰੱਬ ਦੀ ਟੇਕ ਰੱਖੋ, ਟੇਕ ਰੱਖਣੀ ਪ੍ਰਮਾਤਮਾ ਦੀ, ਬੰਦੇ ਦੀ ਟੇਕ ਨਾ ਰੱਖੋ। ਇਹ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ। ਆਓ ਹੁਣ ਮੈਂ ਮਜ਼ਮੂਨ ਆਰੰਭ ਕਰਾਂ, ਇੱਕ ਵਾਰੀ ਉਚਾਰਨ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।